ਮੱਕੀ ਦਾ ਦੇਖੋ ਬਾਈ ਕਿਆ ਬਣਾਤਾ, ਬਰਾਬਰ ਆਸਰੇ ਹੀ ਪਹੁੰਚਿਆ। ਲੋ ਜੀ ਬਾਈ, ਹਾਂ ਬਾਈ ਪਹੁੰਚੂ।
ਸਤਿ ਸ੍ਰੀ ਅਕਾਲ ਜੀ।
ਮਿੰਦਰ ਬਾਈ ਨੂੰ ਫੋਨ ਕਰਿਆ ਵਾ, ਆ ਕੇ ਦੇਖ ਲੈ ਬਾਈ ਆਪਣਾ।
ਤੇਰੇ ਵੀ ਸਾਰੇ ਲਹੂਰੇ ਤੇਰੇ। ਚੱਲ ਕੋਈ ਨਹੀਂ, ਚੱਲ ਕੋਈ ਗੱਲ ਨਹੀਂ, ਨੇੜੇ ਹੀ ਆ ਹੁਣ ਤਾਂ, ਇੰਨੀ ਬਾਟ ਨਹੀਂ ਹੈਗੀ।
ਉਹ ਲੋਟੇ ਨਹੀਂ ਲੱਦਿਆ। ਹਾਂ ਹਾਂ ਬਸ ਠੀਕ ਹੈ।
ਉਹ ਹੌਲੀ ਚੱਲ ਆਉਂਗਾ ਤੇਰੇ ਮੈਂ ਮਗਰ ਮਗਰ ਆਉਣਾ। ਹਾਂ।
ਮੈਨੂੰ ਇਹ ਲੈ ਵੀ ਆਪਣੇ ਟਰੈਕਟਰ ਹੋਰੇ ਨਾ ਭਾਈ ਟੇਢਾ ਕਰ ਲਈ। ਲਓ ਜੀ ਬਾਈ, ਖੇਤ ਮਾ ਤੇ ਕੱਢ ਲਿਆਂਦਾ ਟਰੈਕਟਰ, ਕਿਉਂਕਿ ਖੇਤ ਮਾ ਹੀ ਮਾੜਾ ਜਿਹਾ ਡਰ ਹੈ ਬਾਈ। ਇੱਕ ਪਈ ਛੋਟੀ ਹੈ ਤੇ ਨਾਲ ਮੋਟਰ ਪਾ ਕੱਟ ਜਾਏ, ਉਹਦੇ ਬਾਅਦ ਮਾ ਤਾਂ ਰੋਡ ਵਧੀਆ ਏ, ਪਰ ਰਸਤੇ ਚੜਾਈਆਂ ਪੈਂਦੀਆਂ ਬਾਈ। ਭਰਤਗੜ੍ਹ ਵਾਲੀ ਹੋਈ, ਹੋਰ ਹੋਈ, ਉੱਥੇ ਟਰੈਕਟਰ ਕਰਦਾ ਬੈ ਬੈ ਫਿਰ। ਬਾਕੀ ਓਕੇ ਹੈ ਨਾ। ਜਿੱਥੇ ਕਿ ਨੂੰ ਬਾਈ ਆ ਬੂਟੇ ਮਿਲ ਜਾਂਦੇ ਨਾ, ਛਾਵਾਂ ਜੀ ਆਉਂਦੀ ਐ, ਐਨ ਸਕੂਨ ਦਾ ਸਾਹ ਆਉਂਦਾ ਇੱਕ ਵਾਰ, ਠੰਡੀ ਠੰਡੀ ਹਵਾ, ਨਹੀਂ ਤਾਂ ਅੱਗ ਪੈਂਦੀ ਹੈ ਬਾਈ। ਲਓ ਜੀ ਬਾਈ, ਰਾਤ ਜੱਗਾ ਕਰਾ ਮਾਰ ਗਿਆ ਹਨੇਰੇ ਹੋਏ, ਤੇ ਪਹਿਲਾਂ ਤਾਂ ਐਂ ਤਾਂ ਵੀ ਉਹਨੇ ਹਨੇਰੇ ਹੋਏ ਆਉਣਾ, ਪਤਾ ਨਹੀਂ ਕੱਲ ਨੂੰ ਮਾਰੂਗਾ। ਤੇ ਰਾਤ ਦਸ ਵਜੇ ਦੇ ਕਰੀਬ ਬਾਈ ਉਹ ਮਾਰ ਗਿਆ ਤਾਂ ਕਰਾ। ਖੇਤ ਆਪਾਂ ਦੂਰ ਪਾ ਕੇ ਤੇ ਦੇਖੋ ਐਨ ਬਣ ਗਿਆ ਗੱਲਬਾਤ ਬਾਈ ਖੇਤ ਦੀ। ਹੋਰ ਹੈਗੀ ਗੱਬੇ ਮਿੱਟੀ ਜਿੱਥੇ ਤਰਖਾਂਡੀ ਲੱਗੀ ਸੀ, ਬਾਕੀ ਬਣ ਗਿਆ ਐਨ ਓਕੇ ਰਿਪੋਰਟ। ਚੱਲਦੇ ਬਾਕੀ ਬਾਈ ਹੁਣ ਲੈ ਕੇ ਗੇੜਾ। ਲੋ ਜੀ ਬਾਈ, ਨਹਿਰ ਦੇ ਨਾਲ ਨਾਲ ਪਾਇਆ ਪਿਆ ਏ, ਜਾ ਰਹੇ ਆਪਾਂ ਮਾਰੋ ਮਾਰ ਬਾਈ ਟਰੈਕਟਰ। ਚੌਥੇ ਗੇਅਰ ਮਾ ਪੰਦਰਾਂ ਸੌ ਚੱਕਰਾਂ 'ਤੇ ਜਾ ਰਹੇ ਆ। ਮੈਂ ਤੇ ਗਾਹਾਂ ਬਾਈ ਜਾ ਕੇ ਬੜੇ ਹਾਈਵੇ ਚੜ ਜਾਣਾ ਆਪਾਂ ਨੇ, ਹਾਈਵੇ ਪਰ ਸ੍ਰੀ ਅਨੰਦਪੁਰ ਸਾਹਿਬ ਵਾਲੇ ਪਰ, ਬਸ ਟਾਪ ਉਹ ਟਾਪ ਆ ਫਿਰ। ਤੇ ਕੋਈ ਗੇਅਰ ਕੱਢਣ ਦੀ ਲੋੜ ਨਹੀਂ ਹੈਗੀ। ਜਿਹੜੇ ਰੋਡ 'ਤੇ ਆਪਾਂ ਜਾ ਰਹੇ ਹੁਣ ਇੱਥੇ ਥੋੜਾ ਜਿਹਾ ਗੇਅਰ ਕੱਢਣਾ ਪੈਂਦਾ ਏ। ਆਹ ਸਾਈਡ ਅਕੈਡਮੀ ਬਾਈ, ਸਕੂਲ ਹੈ, ਕਿਉਂਕਿ ਇੱਥੇ ਡੈਂਕੇ ਜਿਹੇ ਬਣਾਏ ਪਏ ਆ, ਫਿਰ ਉੱਥੇ ਹੌਲੀ ਕਰਨਾ ਪੈਂਦਾ ਹੈ।
ਲਓ ਜੀ ਬਾਈ, ਪਾ ਲਿਆ ਹਾਈਵੇ ਪਰ। ਆਪਾਂ ਨੇ ਜਾਣਾ ਸਿੱਧਾ ਕੀਰਤਪੁਰ ਵਾਲੀ ਸਾਈਡ ਨੂੰ। ਸਾਹਮਣੇ ਨੂੰ ਪੁਲ ਚੜ ਜਾਣਾ ਉੱਪਰ। ਰੋਡ ਬਾਈ ਇੱਕ ਨੰਬਰ ਆ। ਨੰਗਲ ਚੌਂਕ ਪਹੁੰਚ ਗਏ ਬਾਈ, ਰੋਪੜ ਸ਼ਹਿਰ ਦਾ ਨੰਗਲ ਚੌਂਕ। ਉਹ ਲਿਖਿਆ ਪਿਆ ਬਾਈ ਆਈ ਲਵ ਰੂਪਨਗਰ। ਇਹ ਸਾਡਾ ਰੋਪੜ ਸ਼ਹਿਰ ਹੈ। ਬਾਕੀ ਬਾਈ ਪਹਿਲੀ ਚੜ੍ਹਾਈ ਪੈ ਗਈ, ਚੱਕਰ ਪੰਦਰਾਂ ਸੌ ਹੈ। ਦੇਖਦੇ ਵੀ ਕਿਆ ਕਹਿੰਦਾ ਰੋਪੜ ਵਾਲੀ। ਪੰਦਰਾਂ ਸੌ ਚੱਕਰਾਂ 'ਤੇ ਦੇਖਦੇ ਵੀ ਕਿੰਨਾ ਕੁ ਲੋਡ ਬਣਦਾ ਏ। ਮਰ ਗਿਆ ਮਰ ਗਿਆ ਬਾਈ, ਹਾਲੇ ਤਾਂ ਚੜ੍ਹਾਈ ਸ਼ੁਰੂ ਨਹੀਂ ਹੋਈ। ਕਹਿੰਦੇ ਹਜ਼ਾਰ ਪਰ ਆ ਗਈ ਗੱਲ ਚ ਆ ਗਈ। ਚੱਲ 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 ਝੋਟਿਆ ਚੱਲ। ਮੰਨਦਾ ਨਹੀਂ ਹੈਗਾ ਬਾਈ, ਮੰਨਿਆ ਨਹੀਂ ਬਾਈ, ਫਿਰ ਦੂਆ ਗੇਅਰ ਲਾਉਣਾ ਪੈ ਗਿਆ। ਤੀਆ ਕਾਹਨੂੰ ਲਾਉਣਾ, ਤੀਆ ਵੀ ਬੜਾ ਤਾਂ। ਆਹ ਸਾਈਡ ਤੋਂ ਰੋਪੜ ਸ਼ਹਿਰ ਆ ਬਾਈ ਸਾਹਮਣੇ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ ਬਾਈ, ਚੜਾਈਆਂ ਸ਼ੁਰੂ। ਬਾਕੀ ਬਾਈ ਦੁਪਹਿਰ ਦਾ ਟਾਈਮ ਆ, ਫੁੱਲ ਗਰਮੀ ਹੈ, ਹਵਾ ਜਮਾ ਵੀ ਨਹੀਂ ਚੱਲਦੀ ਬਾਈ। ਖਾਸ ਬਾਈ ਕੰਬ ਰਿਹਾ ਹੈ, ਕੰਬ ਕਹਿੰਦਾ ਗੇਅਰ ਬਦਲੋ। ਤੀਆ ਲਾਇਆ ਬਾਈ, ਤੀਏ ਗੇਅਰ ਮਾ ਵੀ ਠੀਕ ਹੀ ਹੈ। ਪੰਦਰਾਂ ਦੋ ਸੌ ਆਰਪੀਐਮ ਤੋੜਦਾ ਤੀਏ ਮਾ।
ਲਓ ਜੀ ਬਾਈ, ਆਹ ਪੁਲ ਵੀ ਦੇਖੋ ਬਾਦਲ ਵਾਲੇ ਟਾਈਮ 'ਚ ਲੱਗਿਆ ਪਿਆ ਬਾਈ, ਇੱਕ ਨੰਬਰ ਹੈ ਵੀ। ਹੁਣ ਦੂਆ ਚੱਲ ਪਿਆ ਝੂਲਾ ਟਾਈਪ ਕੋਲ, ਪਰ ਇਹ ਵੀ ਵਧੀਆ ਬਾਈ। ਲਓ ਜੀ ਬਾਈ, ਘਨੌਲੀ ਸ਼ਹਿਰ ਪਹੁੰਚ ਗਏ। ਇਹ ਤਾਂ ਟ੍ਰੇਨ ਵੀ ਆ ਗਈ ਬਰਾਬਰੇ, ਉਹ ਨਾਲੇ ਨਾਲ ਟ੍ਰੇਨ ਜਾ ਰਹੀ ਆ ਬਾਈ, ਮਾਲ ਗੱਡੀ। ਘਨੌਲੀ ਸ਼ਹਿਰ ਬਾਈ। ਲਓ ਜੀ ਬਾਈ, ਸਰਸਾ ਦਰਿਆ ਤੇ ਪਹੁੰਚ ਗਏ। ਅੱਗੇ ਉਰੇ ਬਾਈ ਜਸਵੀਰ ਬਾਈ ਦਾ ਰੇਤਾ ਲੈਣਾ ਹੀ ਕਰਦੇ ਆ, ਤੇ ਅੱਜ ਮੱਕੀ ਗਿਰਨ ਚੱਲੇ ਗਾਹਾਂ ਸਰਸਾ। ਲਓ ਜੀ ਬਾਈ, ਭਰਤਗੜ੍ਹ ਕੋਲ ਆ ਕੇ ਚੜਾਈ ਇੱਕ ਸਾਈਡ ਇੰਨੀ ਹੈ, ਉਹ ਟਿੱਪਰ ਵਾਲਿਆਂ ਦੀ ਬੱਸ ਹੋਈ ਵੀ ਹੈ। ਆਪਾਂ ਹੁਣ ਹੇਠਾਂ ਨੂੰ ਜਾ ਰਹੇ, ਇੱਥੇ ਬ੍ਰੇਕਾਂ ਲਾ ਲਾ ਕੇ ਤਾਰਨਾ ਪੈਂਦਾ ਏ। ਇੱਕੇ ਲੱਤ ਬਾਈ ਬਹੁਤ ਚੜਾਈ ਆ ਜਾਂਦੀ ਆ, ਜੇ ਬ੍ਰੇਕਾਂ ਨਾ ਲਾਈਏ ਤਾਂ ਸੂਈ ਭੱਜੀ ਜਾਂਦੀ ਬਾਈ ਉੱਪਰ ਨੂੰ, ਬੇਕਾਬੂ ਹੋ ਜਾਣਾ ਟਰੈਕਟਰ, ਬ੍ਰੇਕਾਂ ਆਸਰੇ ਹੀ ਜਾਂਦਾ ਹੇਠਾਂ ਨੂੰ, ਬਹੁਤ ਚੜਾਈ ਹੈ। ਲਓ ਜੀ ਬਾਈ, ਬੁੰਗਾ ਸਾਹਿਬ, ਬੁੰਗਾ ਸਾਹਿਬ ਪਹੁੰਚ ਗਏ ਜੀ। ਉਰੇ ਤੇ ਮੁੜਨਾ ਬਾਈ ਆਪਾਂ ਨੇ। ਉਹ ਸਾਹਮਣੇ ਗੁਰੂ ਘਰ ਆ ਬਾਈ, ਉੱਪਰ ਪਹਾੜੀ 'ਤੇ ਦਿਖਦਾ ਸਾਹਮਣੇ ਆ ਬਾਈ। ਨੂਰਪੁਰ ਬੇਦੀ ਸਾਈਡ ਨੂੰ ਵੀ ਰਸਤਾ, ਪਰ ਉਧਰ ਚੜਾਈਆਂ ਜ਼ਿਆਦਾ ਏ, ਤਾਂ ਕਰਕੇ ਉਧਰ ਨੂੰ ਨਹੀਂ ਆਏ। ਇੱਕ ਰੋਡ ਛੋਟਾ ਏ, ਮੱਕੀ ਦੀ ਆਪਣੇ ਦੀ ਚੜਾਈ ਜ਼ਿਆਦਾ ਏ, ਤਾਂ ਕਰਕੇ ਫਿਰ ਸਾਈਡ ਨਹੀਂ ਸੀ ਮਿਲਦੀ, ਤਾਂ ਕਰਕੇ ਚੜਾਉਣਾ ਪੈਂਦਾ ਏ। ਇੱਧਰ ਨੂੰ ਬਾਈ ਪੰਜਾਹ ਕਿਲੋਮੀਟਰ ਪੈ ਜਾਂਦਾ, ਉੱਧਰ ਨੂੰ ਪੈਂਦਾ ਸਾਰਾ ਇਕੱਤੀ ਕਿਲੋਮੀਟਰ। ਪਰ ਵਜ੍ਹਾ ਇਹੀ ਹੈ ਵੀ ਥੋੜ੍ਹੇ ਰਸਤੇ ਦੀ ਤੰਗੀ ਉੱਧਰ ਨੂੰ, ਤਾਂ ਕਰਕੇ ਉਰੇ ਨੂੰ ਆਉਣਾ ਪੈਂਦਾ ਏ। ਇੱਥੇ ਨੂੰ ਮੁੜਨਾ ਬਾਈ ਆਪਾਂ ਨੇ ਖੱਬੇ ਹੱਥ।
ਲਓ ਜੀ ਬਾਈ, ਸਤਲੁਜ ਦਰਿਆ ਪਾ ਗਏ। ਸਾਡੇ ਹੈੱਡ 'ਤੇ ਫਾਟਕ ਲੱਗੇ ਵੇ ਬਾਈ, ਉਰੇ ਫਾਟਕ ਨਹੀਂ ਹੈਗੇ। ਮੱਛੀ ਵਾਲੇ ਵੀ ਹੈਗੇ ਬਾਈ, ਜਿਹੜੇ ਮੱਛੀ ਫੜਦੇ ਆ ਮਾੜੀ ਮੋਟੀ, ਉਹ ਵਿੱਚ ਘੁੰਮਦੇ ਕਿਸ਼ਤੀਆਂ ਲੈ ਕੇ। ਬਾਕੀ ਬਾਈ ਟਰਾਲੀ ਵੀ ਥੋੜੀ ਟੇਢੀ ਹੋ ਗਈ, ਉਹਦੇ ਕਰਕੇ ਹੌਲੀ ਜਾਣਾ ਪੈਂਦਾ। ਤੁਹਾਨੂੰ ਖੜਾ ਕੇ ਦਿਖਾਉਂਗੇ ਗਾਹਾਂ। ਲਓ ਜੀ ਬਾਈ, ਹੁਣ ਮਿਲਿਆ ਟਿਕਾਣਾ ਜਿੱਥੇ ਖੜਾ ਕੇ ਦੇਖਿਆ, ਕਾਫੀ ਟੇਢਾ ਹੋ ਗਿਆ ਬਾਈ। ਰੱਸੇ ਦੇਖਿਓ ਕਿੱਧਰ ਨੂੰ ਘੁੰਮ ਗਏ। ਆਏ ਵੀ ਪੰਦਰਾਂ ਸੌ ਚੱਕਰਾਂ ਪਰ ਖੇਤ ਮਾਂ ਹੀ ਘੁੰਮ ਗਈ ਤੀ ਬਾਈ ਇਹ ਤਾਂ, ਖੇਤ ਮਾਂ ਤੇ ਕੱਢੀ ਆ ਨਾ ਟਰਾਲੀ, ਜਰੇ ਟੇਢੀ ਹੋ ਗਈ ਤੀ। ਬਾਕੀ ਰੱਸੇ ਬਾਈ ਟਾਈਟ ਕਰ ਲਏ ਤੇ ਆਪਾਂ ਨੇ ਇੱਕ ਵਾਰ ਇੱਕ ਵਾਰ ਪਿੱਛੇ ਦੇ ਵੀ ਦੇਖ ਲੈਂਦੇ ਕਿੱਧਰ ਨੂੰ ਘੁੰਮੀ ਹੈ। ਪਿੱਛੇ ਦੇ ਵੀ ਬਾਈ ਸਾਰੀ ਉਹ ਘੁੰਮ ਗਈ। ਹੌਲੀ ਹੌਲੀ ਜਾਣਾ ਪੈਣਾ ਬਾਈ ਪਹਿਲੇ ਗੇਅਰ 'ਚ। ਲੋ ਜੀ ਬਾਈ, ਹਾਂ ਬਾਈ ਪਹੁੰਚੂ।
ਸਤਿ ਸ੍ਰੀ ਅਕਾਲ ਜੀ।
ਮਿੰਦਰ ਬਾਈ ਨੂੰ ਫੋਨ ਕਰਿਆ ਵਾ, ਆ ਕੇ ਦੇਖ ਲੈ ਬਾਈ ਆਪਣਾ।
ਤੇਰੇ ਵੀ ਸਾਰੇ ਲਹੂਰੇ ਤੇਰੇ। ਚੱਲ ਕੋਈ ਨਹੀਂ, ਚੱਲ ਕੋਈ ਗੱਲ ਨਹੀਂ, ਨੇੜੇ ਹੀ ਆ ਹੁਣ ਤਾਂ, ਇੰਨੀ ਬਾੜ ਨਹੀਂ ਹੈਗੀ।
ਉਹ ਲੋਟੇ ਨਹੀਂ ਲੱਦਿਆ। ਹਾਂ ਹਾਂ ਬਸ ਠੀਕ ਹੈ, ਮੈਨੂੰ ਸਿਗਨਲ ਦੇ ਰਹੀ ਵੀ ਬਾਈ ਮੂਰੇ ਤੇ ਸਹੀ ਲੱਗਦੀ ਹੈ, ਪਿੱਛੇ ਤੇ ਘੁੰਮ ਗਈ ਨਾ ਬਾਈ।
ਹੌਲੀ ਚੱਲ ਆਉਂਗਾ ਤੇਰੇ ਮੈਂ ਮਗਰ ਮਗਰ ਆਉਣਾ। ਹਾਂ ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਫੋਨ ਕਰ ਦੂੰਗਾ ਜੇ ਸਾਰੀ ਟੱਡੀ ਹੋਈ ਹੋਈ ਆ। ਚੱਲ ਕੋਈ ਨਹੀਂ, ਚੱਲ ਹੌਲੀ ਹੌਲੀ।
ਹੂੰ ਕਿੰਨਾ ਕਿਲੋਮੀਟਰ ਰਹਿ ਗਿਆ?
ਚਾਰ ਕਿਲੋਮੀਟਰ, ਚਾਰ ਤਿੰਨ ਕਿਲੋਮੀਟਰ ਬਸ, ਆਹ ਪਿੰਡ ਆ ਗਿਆ ਬਸ।
ਚੱਲ
ਇਹਦੇ ਬਾਅਦ ਫਿਰ
ਵਾਹਿਗੁਰੂ। ਹੋ ਗਿਆ ਜੀ ਕੰਡਾ, ਰੱਬ ਆਸਰੇ ਕੰਡੇ ਤੱਕ ਆਇਆ ਬਾਈ। ਬਾਜ਼ਾਰ ਮੈਂ ਇੰਨੀ ਭੀੜ ਪੈ ਗਈ ਵੀ ਕਿ ਜਗ੍ਹਾ ਸਮਝ ਨਾ ਲੱਗੇ, ਲੋਕ ਉੱਪਰ ਨੂੰ ਚੜ ਚੜ ਜਾਵੇ, ਕੂੰ ਟੇਢਾ ਹੋਇਆ ਪਿਆ ਤਾਂ। ਮੱਕੀ ਦਾ ਦੇਖੋ ਬਾਈ ਕਿਆ ਬਣਾਤਾ। ਮੈਂ ਰੱਬ ਆਸਰੇ ਹੀ ਪਹੁੰਚਿਆ। ਵਿੰਦਰ ਬਾਈ ਤੇਰੇ ਸਾਰੇ ਹੀ ਆ ਗਿਆ।
ਪਹਿਲਾਂ ਨਾ ਪਹਿਲਾਂ ਹੀ ਫਸਾ ਲਿਆ ਤਾਂ ਉੱਥੇ ਉੱਥੇ ਹਾਂ ਆਓ ਫਿਰ ਹੁਣ ਮੈਂ ਲੈ ਕੇ ਜਾ
ਕਿੱਥੇ? ਮੇਰੀ ਗੱਲ ਸੁਣ, ਤੇਰੇ ਸਾਰੇ ਹੀ ਆ ਗਿਆ। ਉਹ ਪਹਿਲਾਂ ਸੁਣ ਲੈ ਕੇ ਹੋਇਆ, ਪਹਿਲਾਂ ਕੋਈ ਦੱਸਣ ਵਾਲਾ ਹੈ ਨਹੀਂ ਤਾਂ। ਜਿੰਨੇ ਨੂੰ ਬਾਬਾ ਆਇਆ ਮੈਨੇ ਲੈ ਗਿਆ, ਕਹਿੰਦਾ ਮੈਂ ਸਵੇਰੇ ਬੰਦੇ ਨੂੰ ਦੱਸਤਾ ਤਾ ਟੋਆ ਤਾਂ ਉੱਥੇ।
ਨਾ ਉਹ ਮਿੱਟੀ ਪਾਈ ਵੀ ਆ ਨਾਲ ਕੇ।
ਹਾਂ ਦਾ ਹਾਂ।
ਚੱਲ ਆ ਜਾ, ਮੈਂ ਲੈ ਕੇ ਆਉਣਾ ਇਹਨੂੰ। ਚੱਲ ਹੋ ਮੂਰੇ।
ਲੋ ਜੀ ਬਾਈ ਪਹੁੰਚ ਗਏ ਟਿਕਾਣੇ ਪਰ। ਬਿੰਦਰ ਬਾਈ ਲੈ ਕੇ ਆਉਂਦਾ ਕੰਡੇ ਪਰ ਤੇ। ਆਹ ਸਾਈਡ ਚਾਰ ਪੈਂਦਾ ਆ, ਬਿੰਦਰ ਬਾਈ ਵਾਲਾ ਟਰੈਕਟਰ ਖੜਾ ਹੈ। ਉਹ ਬਾਈ ਗਲਤ ਸਾਈਡ ਨੂੰ ਵੜ ਗਿਆ ਤਾਂ। ਮੀਡੀਅਮ ਗੇਅਰ ਲਾਉਂਗਾ, ਲੋ ਮੀਡੀਅਮ।
ਇਹ ਲੈ ਵੀ ਆਪਣੇ ਟਰੈਕਟਰ ਹੋਰੇ ਨਾ ਭਾਈ ਟੇਢਾ ਕਰ ਲਈ। ਆ ਗਿਆ ਬਾਈ, ਇੱਕ ਮੌਜ ਹੈ ਵਿੰਦਰ, ਬੈਠਣੇ ਪੈਣ ਦਾ ਟਿਕਾਣਾ ਪੱਕਾ ਹੈ। ਖਾਣ
ਹਾਂ, ਮੈਂ ਤਾਂ ਮੈਂ ਤਾਂ ਕੱਲ ਵੀ ਆਪਣਾ ਉਰੇ ਆ ਕੇ ਸਵੇਰੋਂ ਵੀ ਸੱਜਰੀ ਮੈਂ ਪਹੁੰਚ ਗਿਆ ਛੇ ਵਜੇ ਉਰੇ, ਮਸ਼ੀਨ ਚਲਾਈ ਬਾਈ ਨੇ ਸੱਤ ਵਜੇ, ਮੈਂ ਆਪਣੀ ਉਹ ਟਰਾਲੀ ਟਰੂਲੀ ਖੜਾ ਕੇ ਆਪਣਾ ਉਰੇ ਆ ਕੇ ਬਹਿ ਗਿਆ।
ਹਾਂ ਹਾਂ। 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 ਉਰੇ ਪੈ ਗਿਆ। ਰੋਟੀ ਪਾਣੀ ਬਾਈ, ਰੋਟੀ ਪਾਣੀ ਤੇ ਬੈਠਣ ਪੈਣ ਦਾ ਅੱਡਾ ਇੱਕ ਨੰਬਰ ਹੈ।
ਰੋਟੀ ਪਾਣੀ ਉਰੀ ਖਾਧਾ। ਹਾਂ, ਹੋਰ
ਬਾ ਪੂਰੀ ਪੱਕੀ ਡਿਊਟੀ ਲਾਈ ਵੀ ਇੱਕ ਦੀ ਵੀ ਬੰਦੇ ਹੀ ਸਾਹਮਣੇ ਹੈ।
ਹਾਂ, ਪਹਿਲਾਂ ਹੁਣ ਤਾਂ ਮੈਂ ਉਰੇ ਪਹੁੰਚ ਗਿਆ ਤਾਂ ਡੇਢ ਵਜੇ, ਸਾਢੇ ਤਿੰਨ ਵਜੇ, ਦੋ ਘੰਟੇ ਲੱਗੇ ਮੈਨੂੰ ਪੂਰੇ ਆਉਣ ਨੂੰ।
ਹੈ ਖੁਸ਼ ਰੱਖਿਆ ਪਿਆ। ਹੂੰ।
ਮੈਂ ਹੁਣ ਤਾਂ ਛੇ ਵੱਜ ਗਏ, ਮੈਂ ਉਰੀ ਪਿਆ ਜਦ ਢਾਈ ਘੰਟੇ ਹੋ ਗਏ।
ਰੂਹ ਵੀ ਕਰਦੀ ਆ ਉਹਨੂੰ ਬਾਈ ਜੇ ਅੱਡਾ ਹੈਗਾ ਏ।
ਹਾਂ, ਹੋਰ
ਜੇ ਕਿਤੇ ਉਹੀ ਉਹ ਖੱਜਲ ਖੁਆਰ ਹੋਵੇ ਫੇਰ ਨਾ ਬੰਦਾ ਆਵੇ।
ਹਾਂ ਜੀ, ਟਰਾਲੀ ਕੋਲੇ ਟਰਾਲੀ ਕੋਲੇ ਬੈਠਾ ਰਿਹਾ, ਖੜਾ ਰਿਹਾ, ਫਿਰ ਕਿਆ ਫਾਇਦਾ ਹੋਊਗਾ।
ਆ ਕੂਲਰ ਵੀ ਚੱਲਦਾ ਬਾਈ, ਪੱਖਾ ਵੀ ਚੱਲਦਾ, ਠੰਡਾ ਪਿਆ। ਇੱਕ ਉਧਰ ਦਰਖਤ ਹੈ, ਦਰਖਤ ਕੋਲ ਤੇ ਹਵਾ ਖਿੱਚਦਾ ਏ, ਨਜ਼ਾਰੇ ਆ।
ਹਾਂ,
ਲੱਸੀ ਮਿਲ ਗਈ, ਦਹੀਂ ਮਿਲ ਗਿਆ, ਰੋਟੀ ਮਿਲ ਗਈ, ਹੋਰ ਕੀ ਚਾਹੀਦਾ।
ਨਾ ਵਧੀਆ।